ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ SK Saxena ਦਾ अदालत जनता की आमने सामने में आप सबका एक बार फिर से स्वागत है। ਨਾਰਥ ਦੀ ਸ਼ਾਨ ਜੀ ਅਸੀਂ ਗੱਲ ਕरें, ਬਾਬਾ ਹੈਨਰੀ ਸਾਹਿਬ ਦੀ ਗੱਲ ਕਰਾਂਗੇ, ਕਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਚਿਹਰੇ 'ਚ ਖੁਸ਼ੀ। ਸਰ, ਅਸੀਂ ਗੱਲਬਾਤ ਕਰਾਂਗੇ ਚਿਹਰੇ ਤੇ। ਦਈਏ ਸਾਹਿਬ, ਤੁਹਾਡੇ ਵੀ ਚਿਹਰੇ ਤੇ, ਬਸ ਤੁਹਾਡੇ ਚਿਹਰੇ ਤੇ ਖੁਸ਼ੀ ਹੈ। ਪਹਿਲਾਂ ਤਾਂ ਖੁਸ਼ੀ ਦਾ ਇਜ਼ਹਾਰ ਕੀ ਹੈ, ਕਾਰਨ ਕੀ ਹੈ ਖੁਸ਼ੀ ਦਾ ਜ਼ਿਆਦਾ?
ਜਲੰਧਰ ਦੇ ਲੋਕਾਂ ਨੇ ਇੱਕ ਬੜਾ ਇਤਿਹਾਸਿਕ ਜਿਹੜਾ ਨਿਰਣੇ ਦਿੱਤਾ ਹੈ। 1952 ਚ ਪਹਿਲੀ ਵਾਰੀ ਜਦੋਂ ਲੋਕਾਂ ਨੇ ਵੋਟਾਂ ਪਾਈਆਂ, ਅੱਜ ਤੱਕ ਦੀ ਸਭ ਤੋਂ ਵੱਡੀ ਲੀਡ ਜਲੰਧਰ ਕਨਸਟੀਚੁਐਂਸੀ ਦੇ ਵਿੱਚ ਅੱਜ ਲੋਕਾਂ ਨੇ ਦਿੱਤੀ ਹੈ ਤੇ ਉਹਨਾਂ ਨੇ ਉਹ ਨਕਾਰਤਾ ਹੈਗਾ ਜਿਹਦੇ ਵਿੱਚ ਨਾ ਤਾਂ ਸਾਰੇ ਕਦੇ ਬੱਚਿਆਂ ਦੇ ਭਵਿੱਖ ਬਾਰੇ ਗੱਲ ਕੀਤੀ ਗਈ, ਨਾ ਇਨਫਲੇਸ਼ਨ ਬਾਰੇ ਕਦੇ ਕਿਸੇ ਪਾਰਟੀ ਨੇ ਗੱਲ ਕੀਤੀ, ਨਾ ਉਸ ਪਾਰਟੀ ਨੂੰ ਨਕਾਰਤਾ ਹੈਗਾ ਜਿਹਨੇ ਵੰਡ ਦੀ ਰਾਜਨੀਤੀ ਅੱਜ ਜਲੰਧਰ ਦੇ ਵਿੱਚ ਲੈ ਕੇ ਆਈ ਸੀ, ਉਹਨੂੰ ਸਿਰੋਂ ਨਕਾਰਨ ਕਰਕੇ ਅੱਜ ਲੋਕਾਂ ਨੇ ਆਪਸੀ ਭਾਈਚਾਰੇ ਨੂੰ, ਪਿਆਰ ਨੂੰ, ਇਤਫਾਕ ਨੂੰ ਐਂਡ ਇੱਕ ਵਿਜ਼ਨ ਨੂੰ ਵੋਟ ਪਾ ਕੇ ਇੱਕ ਬਹੁਤ ਵੱਡੀ ਮਤਦਾਨ ਕਰਕੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਿਆ। ਮੈਂ ਤਹਿ ਦਿਲ ਤੋਂ ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਹਰ ਸਰੋਤੇ ਦਾ ਇੱਕ ਇੱਕ ਜਿਹੜੀ ਉਹਨਾਂ ਨੇ ਵੋਟ ਪਾਈ ਹੈ, ਤਹਿ ਦਿਲੋਂ ਧੰਨਵਾਦ ਕਰਦਾ।
ਜਲੰਧਰ ਲੋਕਾਂ ਦਾ ਹੁਣ ਵਾਸਤੇ ਤੇ ਕਹਿਣਾ ਕਿ ਅਸੀਂ ਵੋਟ ਤਾਂ ਕਰਕੇ ਪਾਈ ਹੈ ਕਿ ਚਰਨਜੀਤ ਚੰਨੀ ਸਾਡੇ ਮਸਲੇ ਹੱਲ ਕਰਨਗੇ, ਨਸ਼ੇ ਨੂੰ ਨਕੇਲ ਤੋਂ, ਨਸ਼ੇ ਤੋਂ ਤੁਹਾਨੂੰ ਨਿਜਾਤ ਮਿਲੇਗੀ ਔਰ ਗੁੰਡਾਗਰਦੀ ਜਿਹੜੀ ਖਤਮ ਹੋਏਗੀ। ਵਾਕਈ ਇਹਨਾਂ ਤੇ ਕੋਈ ਨਕੇਲ ਪਾਈ ਜਾਏਗੀ ਸਰ?
ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹਨੂੰ ਅਸੀਂ ਸਟਰੈਂਥਨ ਕਰੀਏ। ਸਾਡਾ ਦੂਜੀ ਜ਼ਰੂਰੀ ਹੈਗਾ ਕਿ ਅਸੀਂ EMPLOYMENT ਇੱਥੇ ਲੈ ਕੇ ਆਈਏ ਤੇ ਇਹਦੇ ਦੋਨਾਂ ਦੇ ਨਾਲ ਜਿਹੜਾ ਨਸ਼ਾ ਜਿਹੜਾ ਹੈਗਾ, ਉਹ ਬਹੁਤ ਜ਼ਿਆਦਾ ਵੱਡੀ ਜ਼ਰੂਰੀ ਹੈਗਾ ਕਿ ਇਹਨੂੰ ਖਤਮ ਕਰੀਏ ਤੇ ਜਿਹੜਾ ਸਾਡੇ ਬੱਚਿਆਂ ਦਾ ਪਲਾਇਨ ਹੋ ਰਿਹਾ ਪੰਜਾਬ ਤੋਂ, ਉਹਨੂੰ ਨਕੇਲ ਪਾਈਏ। ਸਾਡੇ ਬੱਚੇ ਸਾਡੇ ਅੱਖਾਂ ਦੇ ਸਾਹਮਣੇ ਹੋਣੇ ਚਾਹੀਦੇ ਹੈਗੇ ਆ। ਜਲੰਧਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਸਾਡਾ ਸੈਂਟਰਲ ਏਸ਼ੀਆ ਦੇ ਨਾਲ, ਪਾਕਿਸਤਾਨ ਦੇ ਨਾਲ ਟ੍ਰੇਡ ਹੋਣਾ ਚਾਹੀਦਾ ਹੈਗਾ ਤੇ ਵਪਾਰ ਜਲੰਧਰ ਦੇ ਵਿੱਚ ਵਧਿਆ ਹੋਣਾ ਚਾਹੀਦਾ।
ਸਰ, ਆਮ ਲੋਕਾਂ ਨੂੰ ਹੁਣ ਅਗਰ ਮਸਲੇ, ਪ੍ਰੋਬਲਮ, ਸਮੱਸਿਆ ਆਉਂਦੀ ਹੈ ਤਾਂ ਚੰਨੀ ਸਾਹਿਬ ਨੂੰ ਕਿੱਥੇ ਮਿਲਣਗੇ? ਜਲੰਧਰ ਵਿੱਚ ਹੀ ਵਿਜ਼ਿਟ ਕਰਨਗੇ ਜਾਂ ਚਮਕੌਰ ਸਾਹਿਬ ਜਾਂ ਕਿਤੇ ਹੋਰ ਉਹਨਾਂ ਨੂੰ ਵਿਜ਼ਿਟ ਕਰਨਾ ਪਏਗਾ?
ਜਦੋਂ ਜਲੰਧਰ ਦੇ ਲੋਕਾਂ ਨੇ ਵੋਟਾਂ ਪਾ ਕੇ ਚੰਨੀ ਜੀ ਨੂੰ ਆਪਣੇ ਸਿਰ ਮੱਥੇ ਤੇ ਦਿਲ ਦੇ ਵਿੱਚ ਰੱਖਿਆ ਤੇ ਜਲੰਧਰ ਦੇ ਵਿੱਚ ਹੀ ਮਿਲਣਗੇ, ਕਿਤੇ ਜਾਣ ਦੀ ਲੋੜ ਨਹੀਂ ਹੋਵੇਗੀ। ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਚੰਨੀ ਜੀ ਉਹਨਾਂ ਦੇ ਨਾਲ ਖੜੇ ਹਾਂ।
Aam Admi Party ਦੀ ਸਰਕਾਰ ਨੂੰ, ਭਗਵੰਤ ਮਾਨ ਬਾਰੇ ਤੁਸੀਂ ਕੀ ਸੋਚਿਆ ਹੁਣ? ਉਹਨਾਂ ਦੇ ਮਸਲੇ ਕੌਣ ਹੱਲ ਕਰੇਗਾ?
ਦੇਖੋ, ਅੱਜ ਜਿਹੜਾ ਫਤਵਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈਗਾ, ਜਿਹਦੇ ਵਿੱਚ ਲਗਭਗ 8 ਸੀਟਾਂ ਕਾਂਗਰਸ ਨੂੰ ਦਿੱਤੀਆਂ ਹੈਗੀਆਂ, ਉਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਬਦਲਾਵ 2022 ਦੇ ਵਿੱਚ ਲੋਕਾਂ ਨੇ ਸੋਚਿਆ ਸੀਗਾ, ਉਹਨੂੰ ਸਿਰੋਂ ਨਕਾਰਤਾ ਹੈਗਾ। ਤੇ ਅੱਜ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੀ ਤੇ ਉਹਨਾਂ ਦੀ ਸਮੁੱਚੀ ਕੈਬਨਿਟ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੱਜ ਲੋਕਾਂ ਦੇ ਇਸ ਫਤਵੇ ਨੂੰ ਦੇਖਦੇ ਹੋਏ ਰਿਜ਼ਾਈਨ ਕਰਨ ਤੇ ਇੱਕ ਨਵੀਂ ਲੀਡਰਸ਼ਿਪ ਪੰਜਾਬ ਨੂੰ ਦੇਣ। ਮਤਦਾਨ ਦੇ ਕੇ ਉਸ ਟਾਈਮ ਕੀਤਾ ਸੀਗਾ, ਉਹ ਉਹਦੇ ਉੱਤੇ ਕੁਝ ਨਾ ਕੁਝ ਕਰ ਸਕਣ। ਅੱਜ ਬਹੁਤ ਵੱਡਾ ਫਤਵਾ ਹੈਗਾ CM ਸਾਹਿਬ ਦੇ ਅਗੇਂਸਟ।
ਕਰ ਦੇਣਾ ਤੁਹਾਡਾ ਅੱਗੋਂ ਕੀ ਕਾਂਗਰਸ ਪਾਰਟੀ ਦਾ?
ਅੱਜ ਲੋਕਾਂ ਨੇ ਜਿਹੜਾ ਦਲ ਬਦਲੂਆਂ ਨੂੰ, ਕਿਉਂਕਿ ਭਾਵੇਂ ਉਹ ਅਕਾਲੀ ਦਲ ਸੀਗੀ, ਭਾਵੇਂ ਉਹ ਆਪ ਸੀਗੀ, ਭਾਵੇਂ ਉਹ ਬੀਜੇਪੀ ਸੀਗੀ, ਜਿਹੜੇ ਦਲ ਬਦਲੂ ਸੀਗੇ ਉਹਨਾਂ ਨੂੰ ਸਿਰੋਂ ਨਕਾਰਤਾ ਹੈਗਾ ਤੇ ਵਾਪਸ ਆਉਣ ਦੀ ਤਾਂ ਗੱਲ ਹੀ ਕੋਈ ਨਹੀਂ ਹੈਗੀ ਹੈ। ਹੁਣ ਜਿਸ ਪਾਰਟੀ ਦੇ ਵਿੱਚ ਗਏ ਆ, ਕਮ ਸੇ ਕਮ ਉਹਦੇ ਲਾਇਲ ਤਾਂ ਜ਼ਰੂਰ ਹੋਣ। ਤੇ ਮੈਂ ਅਗੇਨ ਰੀਇਟਰੇਟ ਇਹ ਕਰਦਾ ਕਿ ਇਹ ਦਲ ਬਦਲੂਆਂ ਦੇ ਵੀ ਅਗੇਂਸਟ ਤੇ ਇਸ ਮੌਜੂਦਾ Aam Admi Party ਦੀ ਸਰਕਾਰ ਦੇ ਅਗੇਂਸਟ ਬਹੁਤ ਵੱਡਾ ਫਤਵਾ ਹੈਗਾ ਤੇ ਹੁਣ ਜ਼ਿੰਮੇਵਾਰੀ ਕੈਬਨਿਟ ਦੀ ਤੇ ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ ਕਿ ਉਹ ਆਪਣੇ ਪਦਾਂ ਤੋਂ ਰਿਜ਼ਾਈਨ ਕਰਨ ਤੇ ਇੱਕ ਨਵੀਂ ਦਿਸ਼ਾ ਪੰਜਾਬ ਨੂੰ ਦੇਣ। Thank you.
ਬਹੁਤ ਬਹੁਤ ਤੁਹਾਡਾ ਧੰਨਵਾਦ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਿੰਘ, Aaj Tak Aamne Saamne, ਜਲੰਧਰ।